ਲੈ ਵੀ ਕਿਸਾਨ ਵੀਰੋ, ਚਾਰ ਦੰਦ ਪੱਕਿਆਂ ਚ ਨੀਲੀ ਰਾਵੀ ਦੇ ਵਿੱਚ ਆਹ ਪਹਿਲੇ ਨੰਬਰ ਤੇ ਝੋਟਾ ਜਿੱਤਿਆ ਅਜੂਬੇ ਦਾ। ਦੇਖ ਸਕਦੇ ਹੋ ਤੁਸੀਂ, ਪਹਿਲੇ ਨੰਬਰ ਤੇ ਆਹ ਝੋਟਾ ਤੇ ਦੂਜੇ ਨੰਬਰ ਤੇ ਇਹ ਕਿਹੜੇ ਦਾ?
ਇਹ ਬਈ ਦੂਜੇ ਨੰਬਰ ਤੇ ਆ ਗਿਆ।
ਇਹ ਡਾਇਮੰਡ ਦਾ ਦੂਜੇ ਨੰਬਰ ਵਾਲਾ।
ਦੋ ਰਿੰਗ ਚਾਰ ਦੰਦ ਮੋਹਰੇ ਨੰਬਰ ਦੇ ਕੱਟੇ ਤਿਆਰ ਕਰ ਲਓ ਜੀ ਅਗਲੇ ਰਿੰਗ ਵਾਸਤੇ, ਇਕੱਠਾ ਹੀ ਆ ਤੁਹਾਡਾ।
ਆਹ ਵੀ ਤੀਜੇ ਨੰਬਰ ਵਾਲਾ, ਇਹ ਵੀ ਡਾਇਮੰਡ ਦਾ। ਬਾਅਦ ਚ ਤੁਹਾਨੂੰ ਇਕੱਲੇ ਇਕੱਲੇ ਡਿਟੇਲ ਲੈ ਕੇ ਦੇਵਾਂਗੇ ਸਾਰੇ, ਮਾਂ ਦਾ ਰਿਕਾਰਡ ਪੁੱਛਦੇ ਆ ਬਾਈਆਂ ਤੋਂ, ਕੋਈ ਨਾ ਬਾਅਦ ਚੋਂ।
ਮੌਕੇ ਤੇ ਮੌਕੇ ਨਾ ਜਿਹੜਾ ਉਹਦੇ ਖੜਨ ਦੀ
ਅਜੂਬਾ ਪਹਿਲੇ ਨੰਬਰ ਤੇ ਆਇਆ।
ਵੀਰੇ ਦੇਖੇ ਫੋਟੋ ਖਿੱਚ ਲੈਂਦੇ ਵੀਰੇ, ਵੀਰੇ ਥੋੜਾ ਸਾਈਡ ਦੇ
ਲਓ ਜੀ ਮਿੱਤਰੋ, ਆਹ ਝੋਟਾ ਆ ਚਾਰ ਦੰਦ ਨੀਲੀ ਰਾਵੀ ਦੇ ਵਿੱਚ ਅਜੂਬੇ ਦਾ। ਇਹ ਬਣਤਰ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ।
ਹੈਲੋ, ਆਰਾਮ ਦੇ ਨਾਲ ਬਾਈ ਸਾਰੇ ਜਣੇ ਧਿਆਨ ਦਿਓ, ਜਿਹੜੇ ਆਹ ਕੰਪੀਟੀਸ਼ਨ ਚੱਲ ਰਿਹਾ ਦੇ ਨੰਬਰ ਟੋਕਨ ਨੰਬਰ ਬੋਲੋ ਜੀ
ਕਰਦੇ ਆ ਬਾਈ ਨਾਲ ਗੱਲਬਾਤ ਆਪਾਂ ਵੀ, ਦਿਖਾਉਣੇ ਆ ਤੁਹਾਨੂੰ। ਪਹਿਲਾਂ ਦੇਖੋ ਕਰਾਂ ਬਾਡੀ ਬਣਤਰ ਦੇਖ ਸਕਦੇ ਹੋ ਤੇ ਟੈਸਟੀਕਲ ਦੇਖ ਸਕਦੇ ਹੋ।
ਤਿੰਨ ਸੌ ਸੈਂਤੀ ਨੰਬਰ, ਗਿਆਰਾਂ ਸੌ ਬਾਹਠ, ਦੋ ਸੌ ਤਰੇਹਠ, ਚਾਰ ਸੌ ਚੌਦਾਂ, ਇੱਕ ਸੌ ਅੱਠ, ਗਿਆਰਾਂ ਸੌ ਛਿਹੱਤਰ, ਤਿੰਨ ਸੌ ਸੈਂਤੀ, ਦੋ ਸੌ ਚੁਰੰਜਾ, ਗਿਆਰਾਂ ਸੌ ਚੁਹੱਤਰ ਤੇ ਇੱਕ ਸੌ ਇਕਤਾਲੀ।
ਬਹੁਤ ਸੋਹਣਾ ਗਾ ਅਜੂਬੇ ਦਾ, ਇਹ ਪਹਿਲਾ ਨੰਬਰ ਚੱਕ ਲਿਆ ਇਹਨੇ।
ਇੱਕ ਨੰਬਰ ਰਿੰਗ ਤੋਂ ਤੇ ਦੂਜੇ ਇੱਥੇ ਹੀ ਰਹਿਣ ਦਿਓ ਜੀ।
ਆ ਫੜਿਓ ਵੀਰੇ।
ਬਾਕੀ ਜਿਨ੍ਹਾਂ ਦੇ ਨਾਂ ਨਹੀਂ ਬੋਲੇ ਉਹ ਇੱਥੇ ਹੀ ਰਹਿਣ ਦਿਓ।
ਸਤਿ ਸ੍ਰੀ ਅਕਾਲ ਵੀਰੇ।
ਇਹਨਾਂ ਨੂੰ ਇੱਕ ਸਾਈਡ ਤੇ ਕਰ ਲਓ ਜੀ, ਇਧਰ ਬਾਹਰ ਨਹੀਂ, ਬੋਰਡ ਵਾਲੇ ਪਾਸੇ ਕਰ ਲਓ ਜੀ, ਸਾਰੇ ਬੋਰਡ ਵਾਲੇ ਪਾਸੇ ਕਰ ਲਓ, ਬੋਰਡ ਵਾਲੇ ਸਾਈਡ ਤੇ ਲਾ ਲਓ।
ਵੀਰੇ ਪਹਿਲੇ ਨੰਬਰ ਤੇ ਆ ਗਿਆ ਤੁਹਾਡਾ ਝੋਟਾ। ਠੀਕ ਆ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਵੀਰੇ? ਅਠਾਰਾਂ ਕਿਲੋ। ਕਿਹੜੇ ਬੁੱਲ ਦਾ ਬੱਚਾ ਇਹ? ਅਜੂਬੇ ਦਾ ਗਾ। ਠੀਕ ਆ ਬਾਈ। ਕਿਹੜਾ ਪਿੰਡ ਆ ਬਾਈਆਂ ਦਾ?
ਨੀਲੀ ਰਾਵੀ ਕੱਟਾ
ਫਤਿਹਪੁਰ ਜੱਟਾ, ਡਿਸਟ੍ਰਿਕਟ ਮੋਹਾਲੀ।
ਠੀਕ ਆ ਜੀ। ਦੇਖੋ ਮਿੱਤਰੋ, ਦੇਖ ਸਕਦੇ ਹੋ, ਪਹਿਲੇ ਨੰਬਰ ਤੇ ਆਇਆ ਅਜੂਬੇ ਦਾ ਇਹ।
ਫਸਟ ਪੋਜੀਸ਼ਨ ਹਾਸਲ ਕੀਤੀ ਹੈ ਜੀ ਨੇ। ਤੇ ਬਾਕੀ ਇਹਦੇ ਓਨਰ ਨਾਲ ਆਪਾਂ ਕਰਦੇ ਹਾਂ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਲਓ ਵੀ ਮਿੱਤਰੋ, ਆਹ ਤੀਜੇ ਨੰਬਰ ਤੇ ਬੁੱਲ ਆਇਆਗਾ, ਇਹਦੀ ਵੀ ਜਾਣਕਾਰੀ ਲੈ ਕੇ ਦਿੰਦੇ ਆ ਤੁਹਾਨੂੰ ਆਪਾਂ, ਦੇਖ ਸਕਦੇ ਹੋ।
ਇਹ ਤੋਂ ਬਾਅਦ ਚਾਰ ਦੰਦ ਦਾ ਮੁਕਾਬਲਾ ਹੋਣਾ ਜੀ, ਦੋ ਦੰਦ ਦਾ ਕੱਲ ਨੂੰ ਹੋਊਗਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਕਿਹੜੇ ਨੰਬਰ ਤੇ ਆਇਆ ਵੀਰੇ ਬੁੱਲ ਆਪਣਾ?
ਇਹ ਤੀਜੇ ਨੰਬਰ ਤੇ ਆਇਆ ਜੀ ਆਪਣਾ।
ਤੀਜੇ ਨੰਬਰ ਤੇ ਆਇਆ।
ਹਾਂਜੀ ਹਾਂਜੀ।
ਤੇ ਕਿਹੜੇ ਸਾਹਣ ਦਾ ਬੱਚਾ ਇਹ?
ਇਹ ਜੀ ਡਾਇਮੰਡ ਡਾਇਮੰਡ ਬੁੱਲ ਦਾ ਬੱਚਾ ਜੀ।
ਡਾਇਮੰਡ ਦਾ ਬੱਚਾ ਇਹ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ?
ਇਹ ਚੌਵੀ ਪਲੱਸ ਹੈ ਜੀ।
ਚੌਵੀ ਪਲੱਸ ਆ ਗਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਕਿਹੜਾ ਪਿੰਡ ਆਪਣਾ?
ਕਿੰਨਾ ਜੀ? ਉੱਨੀ ਪਲੱਸ ਹੈ ਜੀ। ਉੱਨੀ ਪਲੱਸ ਹੈ ਜੀ, ਉੱਨੀ ਪਲੱਸ।
ਉੱਨੀ ਪਲੱਸ ਆ, ਉੱਨੀ ਪਲੱਸ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਉਮਰ ਕਿੰਨੀ ਹੋ ਗਈ ਬਾਈ ਇਹਦੀ?
ਦੋ ਸਾਲ ਪਲੱਸ ਹੈ ਜੀ।
ਦੋ ਸੌ ਪਲੱਸ ਆ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਮੋਮਨਾਬਾਦ ਜੀ, ਮਲੇਰਕੋਟਲਾ ਜੀ।
ਜ਼ਿਲ੍ਹਾ ਸੰਗਰੂਰ, ਮਲੇਰਕੋਟਲਾ ਬਾਈ ਆ। ਠੀਕ ਆ ਬਾਈ, ਧੰਨਵਾਦ ਤੇ ਮੁਬਾਰਕਾਂ ਬਾਈ ਨੂੰ ਬਹੁਤ ਬਹੁਤ। ਤੇ ਲਓ ਵੀ, ਤੀਜੇ ਨੰਬਰ ਤੇ ਆਇਆ ਆਹ ਬੁੱਲ ਦਾ ਬੱਚਾ, ਤੁਸੀਂ ਦੇਖ ਸਕਦੇ ਹੋ।